ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦਾ ਇੱਕ ਇੱਕ ਬੋਲ ਸਿੱਖ ਪੰਥ ਤੇ ਸਿੱਖ ਸਿਆਸਤ ਲਈ ਇਤਿਹਾਸ ਬਣਦਾ ਜਾ ਰਿਹਾ। ਦਰਅਸਲ 2 ਦਸੰਬਰ 2024 ਨੂੰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਨੇ ਅਕਾਲੀ ਦਲ ਦੇ ਮਾਮਲੇ ਵਿੱਚ ਸਮੁੱਚੀ ਲੀਡਰਸ਼ਿਪ ਨੂੰ ਬੁਲਾ ਕੇ, ਖੱਬਿਆਂ ਸੱਜਿਆਂ ਨੂੰ ਸਾਰਿਆਂ ਨੂੰ ਬੁਲਾ ਕੇ ਜਦੋਂ ਹੁਕਮਨਾਮੇ ਜਾਰੀ ਕੀਤੇ ਸੀ, ਤੇ ਉਦੋਂ ਇੱਕ ਨਵੇਂ ਤਰ੍ਹਾਂ ਦਾ ਮਾਹੌਲ ਸਿੱਖ ਪੰਥ 'ਚ, ਖਾਸ ਕਰਕੇ ਸਿੱਖ ਸਿਆਸਤ 'ਚ ਬਣਿਆ ਸੀ ਔਰ ਚੁਫੇਰੇ ਵੱਡੇ ਪੱਧਰ ਤੇ ਕੁਛ ਪਾਸਿਓਂ ਸ਼ਾਇਦ ਕੋਈ ਸੰਕੇਤ ਆਏ ਹੋਣ ਵੀ ਉਹ ਇਸ ਹੁਕਮਨਾਮੇ ਤੇ ਬਹੁਤੇ ਖੁਸ਼ ਨਾ ਹੋਣ, ਪਰ ਵਿਆਪਕ ਪੱਧਰ ਤੇ ਸਿੱਖ ਪੰਥ ਵੱਲੋਂ ਉਹਨਾਂ ਫੈਸਲਿਆਂ ਦਾ ਸਵਾਗਤ ਵੀ ਕੀਤਾ ਸੀ ਤੇ ਰਾਹਤ ਵੀ ਬਹੁਤ ਮਹਿਸੂਸ ਕੀਤੀ ਸੀ। 2 ਦਸੰਬਰ ਤੋਂ ਬਾਅਦ ਕਈ ਅਜਿਹੀਆਂ ਘਟਨਾਵਾਂ ਘਟੀਆਂ ਨੇ ਜਿਹਨੂੰ ਲੈ ਕੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਕਾਬਜ਼ ਧੜਾ ਕਹਿੰਦਾ ਸੁਧਾਰ ਲਹਿਰ ਵਾਲੇ, ਸ਼੍ਰੋਮਣੀ ਅਕਾਲੀ ਦਲ ਬਾਦਲ ਕਹਿ ਲਓ, ਕਦੀ ਉਹ ਖੁਸ਼ ਹੁੰਦਾ, ਕਦੀ ਉਹ ਮਾਯੂਸ ਹੁੰਦਾ। ਔਰ ਇਸੇ ਤਰ੍ਹਾਂ ਕਈ ਇੱਦਾਂ ਦੀਆਂ ਘਟਨਾਵਾਂ ਵਾਪਰੀਆਂ ਜਿਹਦੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਸੀ, ਵਿਰੋਧੀ ਸੀ, ਜਿਨ੍ਹਾਂ ਨੇ ਕੰਪਲੇਂਟ ਸ਼ਿਕਾਇਤ ਕੀਤੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਮੂਹਰੇ, ਕਦੀ ਉਹ ਇਹਨਾਂ ਘਟਨਾਵਾਂ ਤੋਂ ਖੁਸ਼ ਹੁੰਦੇ ਨੇ ਤੇ ਕਦੀ ਨਿਰਾਸ਼ ਹੁੰਦੇ ਨੇ। ਔਰ ਉਹਦਾ ਮੁੱਖ ਕਾਰਨ ਇਹੀ ਹੈ ਵੀ 2 ਦਸੰਬਰ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੋ ਵਾਰ ਮੀਡੀਆ ਦੇ ਸਨਮੁਖ ਹੋਏ ਨੇ ਔਰ 2 ਦਸੰਬਰ ਦੇ ਫੈਸਲਿਆਂ ਬਾਰੇ ਬੋਲੇ ਨੇ। ਉਹਨਾਂ ਦਾ ਇੱਕ ਇੱਕ ਬੋਲ ਜਿਹੜਾ ਆ, ਉਹ ਬਹੁਤ ਵੱਡਾ ਅਰਥ ਪੈਦਾ ਕਰ ਰਿਹਾ। ਔਰ ਦੋਵੇਂ ਧਿਰਾਂ, ਸ਼੍ਰੋਮਣੀ ਅਕਾਲੀ ਦਲ ਵਾਲੇ ਤੇ ਜਿਹੜੇ ਸੁਧਾਰ ਲਹਿਰ ਵਾਲੇ ਸੀ, ਉਹ ਆਪੋ ਆਪਣੇ ਢੰਗ ਨਾਲ ਉਹਦੇ ਅਰਥ ਕੱਢ ਕੇ ਤੇ ਕਦੀ ਖੁਸ਼ੀ ਮਨਾ ਰਹੇ ਨੇ ਤੇ ਕਦੀ ਉਹਨਾਂ ਨੂੰ ਲੱਗਦਾ ਵੀ ਇਹ ਝਟਕਾ ਲੱਗ ਗਿਆ। ਮੈਂ ਗੱਲ ਕਰਾਂਗਾ 2 ਦਸੰਬਰ ਤੋਂ ਬਾਅਦ ਪਹਿਲੀ ਵਾਰੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮਨਾਮੇ ਬਾਰੇ ਬੋਲੇ ਤੇ ਉਹਨਾਂ ਨੇ ਪੱਤਰਕਾਰਾਂ ਦੇ ਜਾਂਦਿਆਂ ਜਾਂਦਿਆਂ ਸਵਾਲਾਂ ਦੇ ਜਵਾਬ ਦਿੰਦਿਆਂ ਕਿਹਾ, ਸਭ ਤੋਂ ਪਹਿਲਾਂ ਤਾਂ ਇਹ ਕਿਹਾ ਵੀ ਸੱਤ ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਕਰਵਾਉਣ ਲਈ, ਭਰਤੀ ਕਰਵਾਉਣ ਲਈ, ਡੈਲੀਗੇਟ ਬਣਾਉਣ ਲਈ ਬਣਾਈ ਹੈ, ਉਹ ਸਟੈਂਡ ਕਰਦੀ ਹੈ।
ਔਰ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਵੀ ਉਹਨਾਂ ਨੇ ਅਕਾਲੀ ਦਲ ਨੂੰ ਪਹਿਲੋਂ ਵੀ ਕਿਹਾ ਤੇ ਹੁਣ ਵੀ ਕਹਿੰਦੇ ਨੇ ਵੀ 2 ਦਸੰਬਰ ਦੇ ਫੈਸਲੇ ਇਨ ਬਿਨ ਲਾਗੂ ਕੀਤੇ। ਜਦੋਂ ਉਹਨਾਂ ਦੇ ਇਹ ਸ਼ਬਦ ਬਾਹਰ ਆਏ ਤੇ ਸੁਧਾਰ ਲਹਿਰ ਵਾਲੇ ਜਾਂ ਬਾਗੀ ਧਿਰ, ਫਿਰ ਮੈਂ ਸਪਸ਼ਟ ਕਰਦਾ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਔਰ ਉਸ ਧੜੇ ਦੀ ਵੀ ਇਹਨਾਂ ਨੇ ਆਪਣੇ ਰਾਜ 'ਚ ਬੜਾ ਕੁਝ ਗਲਤ ਕੀਤਾ, ਉਹ ਧਿਰ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਸੀ ਵੀ ਜਥੇਦਾਰ ਸਾਹਿਬ ਬਹੁਤ ਸਖਤ ਢੰਗ ਨਾਲ 2 ਦਸੰਬਰ ਦੇ ਫੈਸਲੇ ਲਾਗੂ ਕਰਵਾਉਣ ਲਈ ਦ੍ਰਿੜ ਨੇ। ਉਹਨਾਂ ਨੇ ਕਹਿ ਦਿੱਤਾ ਵੀ 7 ਮੈਂਬਰੀ ਕਮੇਟੀ ਸਟੈਂਡ ਕਰਦੀ, ਨਾਲ ਇਹ ਵੀ ਕਹਿ ਦਿੱਤਾ ਵੀ ਉਹ ਅਕਾਲੀ ਦਲ ਨੂੰ ਆਦੇਸ਼ ਕਰਦੇ ਨੇ ਵੀ ਇਨ ਬਿਨ ਫੈਸਲੇ ਲਾਗੂ ਕੀਤੇ ਜਾਣ। ਤੇ ਇਹ ਬੋਲਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਧੜਾ ਥੋੜ੍ਹਾ ਜਿਹਾ ਨਿਰਾਸ਼ ਵੀ ਲੱਗਾ ਵੀ ਗੱਲ ਕਿੱਥੇ ਤੱਕ ਜਾਊਗੀ। ਔਰ ਉਸੇ ਦਿਨ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਜਦੋਂ ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਬਾਰੇ ਸਵਾਲ ਕੀਤਾ ਤੇ ਉਹਦੇ ਤੇ ਵੀ ਬੜਾ ਸਖਤ ਸਟੈਂਡ ਜ਼ਾਹਰ ਕੀਤਾ ਸੀ। ਉਦੋਂ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਕਿਹਾ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵਿਰੁੱਧ ਜਦੋਂ SGPC ਨੇ ਪੜਤਾਲ ਕਰਨ ਲਈ 3 ਮੈਂਬਰੀ ਕਮੇਟੀ ਬਣਾਈ ਸੀ ਤੇ ਉਦੋਂ ਵੀ ਉਹਨਾਂ ਨੇ ਇਤਰਾਜ਼ ਕੀਤਾ ਸੀ, ਉਦੋਂ ਵੀ ਉਹਨਾਂ ਨੇ ਕਿਹਾ ਸੀ ਵੀ ਇਹ ਗਲਤ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਿਸੇ ਵੀ ਜਥੇਦਾਰ ਬਾਰੇ ਇੱਦਾਂ ਦੀ ਕੋਈ ਵੀ ਪੜਤਾਲ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੀ ਸੰਭਵ ਹੈ। ਔਰ ਨਾਲ ਹੀ ਜਥੇਦਾਰ ਰਘਬੀਰ ਸਿੰਘ ਹੋਣਾਂ ਨੇ ਇੱਥੋਂ ਤੱਕ ਇਹ ਵੀ ਕਹਿ ਦਿੱਤਾ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਪੰਜ ਪਿਆਰਿਆਂ ਮੂਹਰੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਵੀ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ ਤੇ ਫਿਰ ਤੇ ਕੋਈ ਗੱਲ ਰਹਿ ਨਹੀਂ ਜਾਂਦੀ। ਉੱਥੇ ਨਹੀਂ ਰੁਕੇ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਹੋਰ ਅੱਗੇ ਵੱਧ ਕੇ ਇਹ ਵੀ ਗੱਲ ਕਹੀ ਵੀ ਉਹ ਅੱਜ ਫੇਰ ਕਹਿੰਦੇ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਮਾਮਲਾ ਜਿਹੜਾ ਆ ਉਹ ਸਾਨੂੰ ਭਾਵ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਜਾਵੇ। ਇਹ ਬਹੁਤ ਵੱਡੇ ਸ਼ਬਦ ਸੀ। ਔਰ ਜਦੋਂ ਇਹ ਸ਼ਬਦ ਗਿਆਨੀ ਰਘਬੀਰ ਸਿੰਘ ਹੋਣਾਂ ਦੇ ਬਾਹਰ ਆਏ ਬੋਲ, ਤੇ ਉਦੋਂ ਵੀ ਫਿਰ ਸੁਧਾਰ ਲਹਿਰ ਵਾਲੇ ਬਹੁਤ ਪ੍ਰਸੰਨ ਜਾਪੇ, ਰਾਹਤ ਮਹਿਸੂਸ ਕੀਤੀ ਉਹਨਾਂ ਨੇ ਵੀ ਦੇਖੋ ਗਿਆਨੀ ਰਘਬੀਰ ਸਿੰਘ ਹੋਣੀਂ ਸਟੈਂਡ ਲੈ ਰਹੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਇਹ ਸਟੈਂਡ ਜਿਹੜਾ ਆ ਉਹ ਠੀਕ ਜਾ ਰਿਹਾ। ਔਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਖਾਮੋਸ਼ ਸੀ, ਉਹ ਸਾਰਾ ਕੁਝ ਇਹ ਦੇਖ ਰਿਹਾ ਸੀ ਵੀ ਇਹ ਕਿਵੇਂ ਵਾਪਰ ਰਿਹਾ। ਔਰ ਇੱਕ ਇੱਦਾਂ ਦਾ ਮਾਹੌਲ ਬਣ ਗਿਆ ਵੀ ਹੁਣ ਜਥੇਦਾਰ ਸਾਹਿਬ ਕੋਈ ਵੱਡਾ ਫੈਸਲਾ ਲੈ ਸਕਦੇ ਨੇ 2 ਦਸੰਬਰ ਦੇ ਫੈਸਲੇ ਲਾਗੂ ਕਰਵਾਉਣ ਲਈ। ਇਸੇ ਦੌਰਾਨ ਜਥੇਦਾਰ ਸਾਹਿਬ ਨੇ 28 ਜਨਵਰੀ ਨੂੰ ਪੰਜ ਸਿੰਘ ਸਾਹਿਬਾਨ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੀਟਿੰਗ ਸੱਦ ਲਈ ਤੇ ਜਦੋਂ ਇਹ ਮੀਟਿੰਗ ਸੱਦੀ ਤੇ ਉਦੋਂ ਵੀ ਬਹੁਤ ਚਰਚਾ ਹੋਈ ਵੀ 28 ਜਨਵਰੀ ਦੀ ਮੀਟਿੰਗ ਵਿੱਚ ਵੀ ਵੱਡੇ ਫੈਸਲੇ, ਇਤਿਹਾਸਕ ਫੈਸਲੇ, ਜਥੇਦਾਰ ਸਾਹਿਬਾਨ ਵੱਲੋਂ ਸਖਤ ਫੈਸਲੇ ਲਏ ਜਾ ਸਕਦੇ ਨੇ। ਜਦੋਂ ਇਹ ਮੀਟਿੰਗ ਬੁਲਾਈ ਤੇ ਉਦੋਂ ਵੀ ਕਿਤੇ ਨਾ ਕਿਤੇ ਜਿਹੜੇ ਵਿਰੋਧੀ ਧਿਰ ਵਾਲੇ ਸੀ ਜਾਂ ਬਾਗੀ ਕਹਿ ਲਿਓ, ਸੁਧਾਰ ਲਹਿਰ ਵਾਲੇ, ਉਹਨਾਂ ਨੂੰ ਕਾਫੀ ਤਸੱਲੀ ਹੋਈ ਜਥੇਦਾਰ ਸਾਹਿਬ ਦੇ ਬੋਲਾਂ ਤੇ ਵੀ ਗੱਲ ਠੀਕ ਜਾ ਰਹੀ ਹੈ। ਔਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਉਦੋਂ ਵੀ ਬੜੀ ਨੀਝ ਨਾਲ ਇਹ ਗੱਲ ਸੁਣ ਰਿਹਾ ਸੀ ਜਥੇਦਾਰ ਸਾਹਿਬ ਦੀ, ਔਰ ਕਿਤੇ ਨਾ ਕਿਤੇ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਕਿਤੇ ਇਸ ਮਾਮਲੇ 'ਚ ਮਾਯੂਸ ਲੱਗਦਾ ਹੈ ਵੀ ਹੋਰ ਜਾ ਰਹੀ ਹੈ। ਸੋ ਇਹ ਚਰਚਾ ਚੱਲਦੀ ਰਹੀ ਸੀ ਤੇ ਇਸੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ 28 ਜਨਵਰੀ ਦੀ ਮੀਟਿੰਗ ਸੀ, ਉਹ ਪੋਸਟਪੋਨ ਕਰਨ ਦਾ ਜਿਹੜਾ ਆ ਮੈਸੇਜ ਆ ਗਿਆ ਤੇ ਫਿਰ ਗੱਲ ਹੋਰ ਤਰ੍ਹਾਂ ਹੋ ਗਈ। ਲੱਗਾ ਵੀ ਸ਼ਾਇਦ ਜਥੇਦਾਰ ਸਾਹਿਬ ਨੇ ਮੀਟਿੰਗ ਮੁਲਤਵੀ ਕਰਕੇ ਸ਼ਾਇਦ ਹੁਣ ਕੋਈ ਹੋਰ ਸਟੈਂਡ ਲੈ ਸਕਦੇ ਆ। ਪਰ ਇਸੇ ਦੌਰਾਨ ਦੂਸਰੀ ਵਾਰ, 2 ਦਸੰਬਰ ਤੋਂ ਬਾਅਦ ਦੂਸਰੀ ਵਾਰ ਜਦੋਂ ਜਥੇਦਾਰ ਸਾਹਿਬ ਮੀਡੀਆ ਦੇ ਮੂਹਰੇ ਆਏ ਤੇ ਉਹ ਬੋਲੇ ਤੇ ਉਹਦੇ ਨਾਲ ਗੱਲ ਪਹਿਲੋਂ ਨਾਲੋਂ ਕਾਫੀ ਹੋਰ ਪਾਸੇ ਜਾਂਦੀ ਦਿਸੀ। ਭਾਵੇਂ ਵੀ ਜਥੇਦਾਰ ਸਾਹਿਬ ਨੇ ਦੂਸਰੀ ਵਾਰ ਬੋਲਦਿਆਂ ਇਹ ਗੱਲ ਕਹੀ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ 'ਚ ਵੀ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ, ਉਹ ਕਾਰਜਸ਼ੀਲ ਨਹੀਂ ਹੋਈ ਤੇ ਉਹ ਵਰਕਿੰਗ ਕਮੇਟੀ ਨੂੰ, ਕਿਹਦੀ ਵਰਕਿੰਗ ਕਮੇਟੀ ਨੂੰ? ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਆਦੇਸ਼ ਦਿੰਦੇ ਨੇ ਵੀ ਉਹਨੂੰ ਐਕਟਿਵ ਕੀਤਾ ਜਾਵੇ, ਉਹਨੂੰ ਸਰਗਰਮ ਕੀਤਾ ਜਾਵੇ। ਜਿਹਦੇ ਤੋਂ ਪ੍ਰਭਾਵ ਇਹ ਲਿਆ ਗਿਆ, ਜਦੋਂ ਇਹ ਗੱਲ ਬਾਹਰ ਆਈ, ਖਾਸ ਕਰਕੇ ਸੁਧਾਰ ਲਹਿਰ ਵਾਲੇ ਜਿਹੜੇ ਉਹ ਕਹਿੰਦੇ ਵੀ ਅਸੀਂ ਤੁਰੰਤ ਜਥੇਦਾਰ ਸਾਹਿਬ ਨੂੰ ਮਿਲਾਂਗੇ, ਮਿਲ ਕੇ ਗੱਲ ਕਰਾਂਗੇ, ਕਿਉਂਕਿ ਉਹਦੇ ਤੋਂ ਇਦਾਂ ਦਾ ਪ੍ਰਭਾਵ ਆਇਆ ਵੀ ਜਿਵੇਂ 7 ਮੈਂਬਰੀ ਕਮੇਟੀ ਨੂੰ ਚਲਾਉਣ ਦਾ ਜਿਹੜਾ ਕੰਮ ਆ, ਜਥੇਦਾਰ ਸਾਹਿਬ ਨੇ ਵਰਕਿੰਗ ਕਮੇਟੀ ਨੂੰ, ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਸੌਂਪ ਦਿੱਤਾ। ਕਿਉਂਕਿ ਜਦੋਂ ਇਸੇ ਸਬੰਧ ਵਿੱਚ ਦੂਸਰਾ ਸਵਾਲ ਕੀਤਾ ਗਿਆ ਤੇ ਉਦੋਂ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਿਹਾ ਵੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਹੈ ਸਾਰੇ ਭਾਰਤ 'ਚ ਹੋਣੀ ਹੈ, ਇਸ ਲਈ ਜੇ ਵਰਕਿੰਗ ਕਮੇਟੀ ਜ਼ਰੂਰਤ ਮਹਿਸੂਸ ਕਰਦੀ ਹੈ ਵੀ 7 ਮੈਂਬਰੀ ਕਮੇਟੀ ਵਿੱਚ ਵਾਧਾ ਕਰਨ ਦੀ ਲੋੜ ਹੈ ਤੇ ਉਹ ਵਾਧਾ ਕਰ ਸਕਦੀ ਹੈ। ਉਹਦੇ ਨਾਲ ਹੋਰ ਬੜਾ ਸਵੈ ਸਪਸ਼ਟ ਹੋ ਗਿਆ ਵੀ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਅਧਿਕਾਰ ਦੇ ਦਿੱਤੇ ਆ ਵੀ 7 ਮੈਂਬਰੀ ਕਮੇਟੀ ਕਿਵੇਂ ਚਲਾਉਣੀ ਹੈ। ਸੋ ਇਹ ਗੱਲ ਵੀ ਜਦੋਂ ਬਾਹਰ ਆਈ ਤੇ ਇੱਕ ਕਿਹਾ ਜਾਂਦਾ ਵੀ ਸ਼੍ਰੋਮਣੀ ਅਕਾਲੀ ਦਲ ਨੇ ਬੜੀ ਰਾਹਤ ਮਹਿਸੂਸ ਕੀਤੀ ਔਰ ਦੂਸਰੇ ਪਾਸੇ ਜਿਹੜੇ ਸੁਧਾਰ ਲਹਿਰ ਵਾਲੇ ਜਿਹੜੇ ਨੇ ਜਾਂ ਵਿਰੋਧੀ ਧਿਰ ਨੇ, ਉਹਨਾਂ ਨੇ ਹੰਗਾਮੀ ਮੀਟਿੰਗ ਕੀਤੀ ਔਰ ਫੈਸਲਾ ਕੀਤਾ ਵੀ ਜਥੇਦਾਰ ਸਾਹਿਬ ਨੂੰ ਜਲਦੀ ਮਿਲ ਕੇ ਤੇ ਲਿਖਤੀ ਤੌਰ ਤੇ ਇਹ ਗੱਲ ਕਹੀ ਜਾਵੇਗੀ ਵੀ 2 ਦਸੰਬਰ ਦੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੇ, ਉਹ ਲਾਗੂ ਨਹੀਂ ਕੀਤੇ ਜਾ ਰਹੇ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਉਸ ਦੌਰਾਨ ਜਥੇਦਾਰ ਸਾਹਿਬ ਨੂੰ ਜਦੋਂ ਸਵਾਲ ਕੀਤਾ ਗਿਆ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵਿਰੁੱਧ ਜਿਹੜੀ ਪੜਤਾਲ ਚੱਲ ਰਹੀ ਹੈ, ਐਸਜੀਪੀਸੀ ਵੱਲੋਂ ਚਲਾਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ, ਕਿਉਂਕਿ ਤੁਸੀਂ ਤੇ ਕਿਹਾ ਸੀ ਵੀ ਇਹ ਪੜਤਾਲ ਜਿਹੜੀ ਸਾਨੂੰ ਸੌਂਪੀ ਜਾਵੇ। ਤੇ ਉਹਨਾਂ ਨੇ ਸਿਰਫ ਇੰਨੀ ਗੱਲ ਹੀ ਕਹੀ ਜਥੇਦਾਰ ਸਾਹਿਬ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਬਾਰੇ ਮੈਂ ਤੇ ਇੱਕੋ ਗੱਲ ਕਹੂੰਗਾ ਵੀ ਪੜਤਾਲ ਕਰਨ ਵੇਲੇ ਹਰੇਕ ਵਿਅਕਤੀ ਦੇ ਰੁਤਬੇ ਦਾ ਸਨਮਾਨ ਕਾਇਮ ਰੱਖਿਆ ਜਾਵੇ। ਸੋ ਉਹਨਾਂ ਨੇ ਇਹ ਗੱਲ ਜਦੋਂ ਕਹੀ ਤੇ ਫਿਰ ਕਈਆਂ ਨੇ ਇਹ ਮਹਿਸੂਸ ਕੀਤਾ ਵੀ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਮੁੱਦੇ ਉੱਪਰ ਜਿਹੜਾ ਪਹਿਲਾ ਸਟੈਂਡ ਸੀ, ਉਹਦੇ ਤੋਂ ਗਿਆਨੀ ਰਘਬੀਰ ਸਿੰਘ ਹੋਣੀਂ ਕੁਛ ਨਰਮ ਪਏ ਨੇ। ਸੋ ਇਹ ਕੁਛ ਬੋਲ ਨੇ ਜਿਹੜੇ ਸਿੱਖ ਸਿਆਸਤ ਤੇ ਸਿੱਖ ਪੰਥ ਵਿੱਚ ਵੱਡੇ ਪੱਧਰ ਤੇ ਰਿੜਕੇ ਜਾ ਰਹੇ ਨੇ ਔਰ ਰਿੜਕ ਕੇ ਹਰੇਕ ਧਿਰ ਆਪੋ ਆਪਣੇ ਅਰਥ ਕੱਢ ਰਹੀ ਹੈ। ਇਹ ਅਰਥਾਂ ਦਾ ਕੱਢਣ ਦਾ ਅਰਥ ਕੀ ਹੈ, ਇਹ ਬਾਅਦ ਦੀ ਗੱਲ ਹੈ। ਇਹ ਗੱਲ ਬੜੀ ਸਾਫ਼ ਹੈ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਹਰੇਕ ਬੋਲ ਜਿਹੜਾ ਆ, ਉਹਨੂੰ ਬੜਾ ਰਿੜਕਿਆ ਜਾ ਰਿਹਾ ਔਰ ਉਹ ਇੱਕ ਤਰ੍ਹਾਂ ਨਾਲ ਸਿੱਖ ਪੰਥ ਲਈ ਇੱਕ ਇਤਿਹਾਸਕ ਤੱਥ ਵੀ ਬਣ ਰਹੇ ਨੇ।